ਮੈਨੂੰ ਲੱਗਦਾ ਅਜੇ ਮੈਨੂੰ ਲੱਗਦਾ ਮੈਨੂੰ ਵੀ ਕੋਈ ਸੱਚੀ ਗੱਲ ਕਿਉਂਕਿ ਇਹਨਾਂ ਦੇ ਸਮਰਥਕ ਬਹੁਤ ਆਏ ਪਏ ਐ ਇੱਥੇ ਜਨਕਿ ਜਿਹੜਾ ਸਾਡਾ ਵਿਰੋਧ ਕਰਨ ਲਈ ਆਏ ਪਏ ਐ ਕਿਉਂਕਿ ਇਹਨਾਂ ਨੂੰ ਲੱਗਦਾ ਐ ਇਹਹੀ ਜਿਹੜਾ ਆ ਉਹ ਬਿਲਕੁਲ ਜਨਕਿ ਗਲਤ ਕਰ ਰਹੇ ਐ ਕਿਉਂਕਿ ਜਿੰਨੇ ਵੀ ਸਰਕਾਰ ਹੈਗੀ ਐ ਪ੍ਰੈਸ਼ਰਾਈਜ਼ ਕਰਦੀ ਹੁੰਦੀ ਹਮੇਸ਼ਾ ਅਸੀਂ ਭਾਈਚਾਰੇ ਨੂੰ ਗਰੀਬ ਪਰਿਵਾਰਾਂ ਨੂੰ ਇਹ ਲੋਕ ਜਿਹੜਾ ਆਪਣਾ ਕੇਸ ਨਾ ਲੜਨ ਸੋ ਅਸੀਂ ਹਮੇਸ਼ਾ ਜਿਹੜਾ ਆ ਮਾਂਜੂ ਕੋਰਟ ਤੇ ਬਾਬਾ ਸਾਹਿਬ ਵੇਟ ਕਰਦੇ ਕਾਨੂੰਨ ਤੇ ਜਿਹੜਾ ਵਿਸ਼ਵਾਸ ਰੱਖਿਆ ਤੇ ਅੱਜ ਜਿਹੜਾ ਆ ਮਾਂਜੂ ਕੋਰਟ ਨੇ ਤੇ ਬਾਬਾ ਸਾਹਿਬ ਵੇਟ ਕਰਦੇ ਉਹ ਪ੍ਰੋਪਰ ਜਿਹੜੀ ਉਹਨਾਂ ਨੂੰ ਸਜ਼ਾ ਦਿੱਤੀ ਹੈ ਅੱਜ ਧੰਨਵਾਦ ਕਰਦੇ ਹਾਂ ਬਾਬਾ ਸਾਹਿਬ ਦਾ ਜਿਨ੍ਹਾਂ ਨੇ ਸਟੇਜ ਦੇ ਖਿਮਾ ਲਈ ਕਿਲਾ ਹੱਥ ਸੇ ਥੋੜੇ ਬੋਨ ਸਾਹਿਬ ਆਜੋ ਚਲੋ ਯਾਰ ਐਕਚੁਅਲ ਚਲੋ ਯਾਰ ਆਪ ਤੁਸੀਂ ਸੁਣਦੇ ਆ ਆਪਕੋ ਬੋਲ ਰਹੇ ਆ ਤੁਸੀਂ ਖੁਸ਼ ਹੋ ਮੈਂ ਬਹੁਤ ਖੁਸ਼ ਹਾਂ ਕੋਰਟ ਨੇ ਜਿਹੜਾ ਫੈਸਲਾ ਸੁਣਾਇਆ ਤੁਸੀਂ ਉਸ ਤੋਂ ਸਹਿਮਤ ਹੋ ਕਿੰਨਾ ਫੈਸਲਾ ਹੈ ਕਿੰਨੇ ਸਾਲ ਦੀ ਸਜ਼ਾ ਸਾਰੇ ਬਾਰੇ ਦੱਸ ਦਿਓ ਮੈਕਸਿਮਮ ਕੇਸ ਤੇ 4 ਸਾਲ ਕੀਤੀ ਹੈ ਕੁਝ ਅਜ ਇੱਕ ਸਾਲ ਕੁਝ 2 ਸਾਲ ਪਰ ਜਿਹੜਾ ਐਸਸੀਐਸਟੀ ਐਕਟ ਦੇ ਅਚਾਰ ਸਾਲ ਸਜ਼ਾ ਕਿੰਨੇ ਦੋਸ਼ੀਆਂ ਸਜ਼ਾ ਹੋਈ ਹੈ ਕਿੰਨੇ ਦੋਸ਼ੀਆਂ ਨੂੰ ਸਜ਼ਾ ਹੋਈ ਹੈ ਜੇ ਇਹ ਇੱਕ ਦਾ ਜਿਹੜਾ ਸ਼ਾਸ਼ੀ ਸੀ ਦੋਸ਼ੀ ਉਹਨੂੰ ਤੇ ਅੱਜ ਜਿਲ੍ਹੇ ਚ ਅਜੇ ਪੇਸ਼ ਨਹੀਂ ਕੀਤਾ ਗਿਆ ਉਹਦੀ 16 ਤਰੀਕ ਲਈ ਰੱਖੀ ਆ ਬਾਕੀ ਸਾਰੇ ਦੋਸ਼ੀਆਂ ਨੂੰ ਵਕ ਵਕ ਤਰਾਮਾ ਤੈ ਤੇ ਸਜ਼ਾ ਕਰ ਤੇ ਮਨਜਿੰਦਰ ਸਿੰਘ ਲਾਲਪੁਰ ਨੇ ਕਿੱਥੇ ਲੈ ਕੇ ਜਾਇਆ ਜਾ ਰਹੇ ਆ ਬਹੁਤ ਪਤਾ ਨਹੀਂ ਇਹ ਪਰੈਂਟ ਉਹਨਾਂ ਦੇ ਜਿੱਥੇ ਵੀ ਮਾਰ ਕੇ ਬਣਾਏਗੀ ਠੀਕ ਆ ਜੀ ਇਹ ਉਹਨਾਂ ਤੇ ਸੋਨੂੰ ਓਏ